ਸਵੇਰ ਦਾ ਵਕਤ ਸੀ ਤੇ ਅੰਧੇਰਾ ਅਜੇ ਵੀ ਪਿੰਡ ਦੀਆਂ ਗਲੀਆਂ ਤੇ ਚਾਦਰ ਤਾਣੀ ਬੈਠਾ ਸੀ। ਗੁਰਦੁਆਰੇ ਦੀ ਬੁੱਕਲ ਦੇ ਵਿੱਚ ਇੱਕ ਸੁੱਕੀ ਰੋਟੀ ਅਤੇ ਚਾਹ ਦੀ ਪਿਆਲੀ ਦੇ ਨਾਲ ਗ੍ਰੰਥੀ ਸਿੰਘ ਸਰਦਾਰ ਜਸਵੀਰ ਸਿੰਘ ਆਪਣਾ ਦਿਨ ਸ਼ੁਰੂ ਕਰਦਾ ਸੀ। ਉਸ ਦੀਆਂ ਅੱਖਾਂ ਵਿੱਚ ਗੁਰੂ ਸਾਹਿਬ ਪ੍ਰਤੀ ਸ਼ਰਧਾ ਦੀ ਚਮਕ ਸੀ, ਪਰ ਚਿਹਰੇ ਤੇ ਗਰੀਬੀ ਦੀਆਂ ਲਕੀਰਾਂ ਅਤੇ ਦੁਨਿਆਵੀ ਦੁੱਖਾਂ ਦੀ ਛਾਇਆ ਸਾਫ਼ ਦਿਸਦੀ ਸੀ। ਪੰਜ ਹਜ਼ਾਰ ਦੀ ਮਹੀਨੇ ਦੀ ਤਨਖਾਹ, ਜੋ ਅਕਸਰ ਕਮੇਟੀ ਵਾਲੇ ਦੇਰੀ ਨਾਲ ਦਿੰਦੇ, ਨਾਲ ਉਸ ਦਾ ਗੁਜ਼ਾਰਾ ਮੁਸ਼ਕਲ ਦੇ ਨਾਲ ਹੁੰਦਾ। ਉਸ ਦੀ ਪਤਨੀ ਬੀਬੀ ਕੁਲਵੰਤ ਕੌਰ ਅਤੇ ਦੋ ਛੋਟੇ ਬੱਚੇ, ਜਿਨ੍ਹਾਂ ਦੀਆਂ ਅੱਖਾਂ ਵਿੱਚ ਸੁਪਨੇ ਤਾਂ ਸਨ, ਪਰ ਪੇਟ ਵਿੱਚ ਅਕਸਰ ਭੁੱਖ ਦੀ ਤੜਫ ਵੀ। ਉਸ ਦੀ ਸਾਰੀ ਜ਼ਿੰਦਗੀ ਇੱਕੋ ਇੱਕ ਸਹਾਰਾ ਸਨ। ਹਰ ਸਵੇਰੇ ਜਦੋਂ ਪਿੰਡ ਹਜੇ ਸੁੱਤਾ ਪਿਆ ਹੁੰਦਾ, ਜਸਵੀਰ ਸਿੰਘ ਗੁਰਦੁਆਰੇ ਦੀ ਸਫਾਈ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦਾ ਪ੍ਰਕਾਸ਼ ਕਰਦਾ, ਸੇਵਾ ਕਰਦਾ ਅਤੇ ਅੰਮ੍ਰਿਤ ਵੇਲੇ ਦੀ ਅਰਦਾਸ ਵਿੱਚ ਆਪਣੇ ਦੁੱਖਾਂ ਨੂੰ ਗੁਰੂ ਸਾਹਿਬ ਦੇ ਅੱਗੇ ਰੱਖਦਾ। ਪਰ ਅੱਜ ਦੀ ਸਵੇਰ ਵੱਖਰੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹਾ ਦ੍ਰਿਸ਼ ਸੀ। ਉਸ ਦੀ ਅਰਦਾਸ ਦੇ ਵਿੱਚ ਇੱਕ ਅਜੀਬ ਜਿਹੀ ਤੜਪ ਸੀ, ਇੱਕ ਅਜਿਹਾ ਸਸਪੈਂਸ ਜੋ ਸੁਣਨ ਵਾਲਿਆਂ ਦੇ ਦਿਲ ਨੂੰ ਝੰਜੋੜ ਦਿੰਦਾ ਹੈ। ਉਸਨੇ ਗੁਰੂ ਸਾਹਿਬ ਦੇ ਅੱਗੇ ਆਪਣਾ ਸੀਸ ਭੇਂਟ ਕਰਨ ਦੀ ਅਰਦਾਸ ਕੀਤੀ ਅਤੇ ਉਸ ਦੇ ਸ਼ਬਦਾਂ ਦੇ ਵਿੱਚ ਇੱਕ ਅਜੀਬ ਜਿਹੀ ਗੰਭੀਰਤਾ ਸੀ, ਜਿਵੇਂ ਉਹ ਕੁਝ ਅਜਿਹਾ ਜਾਣਦਾ ਹੋਵੇ ਜੋ ਹੋਰ ਕੋਈ ਨਹੀਂ ਸੀ ਜਾਣਦਾ। ਕੀ ਸੀ ਉਸ ਅਰਦਾਸ ਦਾ ਰਾਜ? ਕੀ ਸੀ ਉਸ ਗਰੀਬੀ ਅਤੇ ਦੁਨਿਆਵੀ ਮਸੰਦਾਂ ਦੇ ਜ਼ੁਲਮ ਦੀ ਕਹਾਣੀ? ਇਹ ਜਾਣਨ ਦੇ ਲਈ ਸਾਨੂੰ ਜਸਵੀਰ ਸਿੰਘ ਦੀ ਜ਼ਿੰਦਗੀ ਦੇ ਪੰਨੇ ਪਲਟਣੇ ਪੈਣਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜਸਵੀਰ ਸਿੰਘ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਖੇੜਾ ਮਾਜਰਾ ਵਿੱਚ ਹੋਇਆ। ਉਸ ਦੇ ਪਿਤਾ ਸਰਦਾਰ ਗੁਰਚਰਨ ਸਿੰਘ ਇੱਕ ਸੱਚੇ ਗੁਰਸਿੱਖ ਸਨ, ਜਿਨ੍ਹਾਂ ਦੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਸੀ ਗੁਰੂ ਸਾਹਿਬ ਦੀ ਸੇਵਾ ਅਤੇ ਸਿੱਖੀ ਦਾ ਪ੍ਰਚਾਰ ਕਰਨਾ। ਗੁਰਚਰਨ ਸਿੰਘ ਖੁਦ ਗੁਰਦੁਆਰੇ ਵਿੱਚ ਸੇਵਾਦਾਰ ਸਨ ਅਤੇ ਉਹਨਾਂ ਦਾ ਸੁਪਨਾ ਸੀ ਕਿ ਉਹਨਾਂ ਦਾ ਪੁੱਤਰ ਜਸਵੀਰ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੇ ਅਤੇ ਗ੍ਰੰਥੀ ਸਿੰਘ ਬਣੇ। ਬਚਪਨ ਵਿੱਚ ਹੀ ਜਸਵੀਰ ਨੂੰ ਗੁਰਬਾਣੀ ਦੀ ਸਿੱਖਿਆ ਦੇ ਦਿੱਤੀ ਗਈ। ਉਹ ਸਕੂਲ ਜਾਂਦਾ, ਪਰ ਸਕੂਲ ਤੋਂ ਬਾਅਦ ਗੁਰਦੁਆਰੇ ਵਿੱਚ ਬੈਠ ਕੇ ਗੁਰਬਾਣੀ ਦਾ ਪਾਠ ਅਤੇ ਉਸ ਦੇ ਅਰਥ ਸਿੱਖਦਾ। ਉਸ ਦੇ ਪਿਤਾ ਅਕਸਰ ਕਹਿੰਦੇ, ਜਸਵੀਰ, ਗੁਰੂ ਸਾਹਿਬ ਦੀ ਸੇਵਾ ਵਿੱਚ ਜੋ ਸਕੂਨ ਹੈ, ਦੁਨੀਆ ਦੀਆਂ ਚਮਕਾਂ ਝੂਠੀਆਂ ਨੇ, ਪਰ ਗੁਰੂ ਦਾ ਨਾਮ ਸਦਾ ਨਾਲ ਨਿਭਦਾ ਹੈ। ਜਸਵੀਰ ਸਿੰਘ ਦੇ ਪਿਤਾ ਦੀ ਇੱਛਾ ਸੀ ਕਿ ਉਹ ਗੁਰਮਤਿ ਸਿੱਖੇ ਅਤੇ ਗੁਰਦੁਆਰੇ ਦੀ ਸੇਵਾ ਸੰਭਾਲੇ। ਜਦੋਂ ਜਸਵੀਰ ਅਠਾਰਾਂ ਸਾਲ ਦਾ ਹੋਇਆ, ਉਸਨੇ ਆਪਣੇ ਪਿਤਾ ਦੀ ਇੱਛਾ ਨੂੰ ਮੰਨਦੇ ਹੋਏ ਗ੍ਰੰਥੀ ਸਿੰਘ ਦੀ ਸੇਵਾ ਸੰਭਾਲ ਲਈ। ਉਸਨੇ ਅੰਮ੍ਰਿਤ ਛਕਿਆ ਅਤੇ ਪੂਰੀ ਤਰ੍ਹਾਂ ਸਿੱਖੀ ਦੇ ਰੰਗ ਵਿੱਚ ਰੰਗ ਗਿਆ।
ਪਰ ਜਸਵੀਰ ਨੂੰ ਇਹ ਨਹੀਂ ਸੀ ਪਤਾ ਕਿ ਗੁਰੂ ਸਾਹਿਬ ਦੀ ਸੇਵਾ ਦੇ ਨਾਲ-ਨਾਲ ਉਸ ਨੂੰ ਦੁਨਿਆਵੀ ਮਸੰਦਾਂ ਦੇ ਜ਼ੁਲਮ ਵੀ ਸਹਿਣੇ ਪੈਣਗੇ। ਜਸਵੀਰ ਨੂੰ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਮਿਲੀ, ਪਰ ਇਹ ਸੇਵਾ ਉਸ ਦੀ ਸੋਚ ਨਾਲੋਂ ਕਿਤੇ ਜ਼ਿਆਦਾ ਮੁਸ਼ਕਲ ਸੀ। ਉਸ ਨੂੰ ਮਹੀਨੇ ਦੀ ਤਨਖਾਹ ਸਿਰਫ ਪੰਜ ਹਜ਼ਾਰ ਰੁਪਏ ਸੀ, ਜੋ ਉਸ ਦੇ ਪਰਿਵਾਰ ਦੇ ਗੁਜ਼ਾਰੇ ਦੇ ਲਈ ਕਾਫੀ ਨਹੀਂ ਸਨ। ਉਸ ਦੀ ਪਤਨੀ ਕੁਲਵੰਤ ਕੌਰ ਨੇ ਵੀ ਘਰ ਦੇ ਖਰਚੇ ਪੂਰੇ ਕਰਨ ਅਤੇ ਉਸ ਨੇ ਪਿੰਡ ਵਿੱਚ ਇੱਕ ਸਿਲਾਈ ਦਾ ਕੰਮ ਸ਼ੁਰੂ ਕਰ ਦਿੱਤਾ, ਪਰ ਉਸ ਦੀ ਕਮਾਈ ਵੀ ਨਾਮ ਮਾਤਰ ਸੀ। ਜਸਵੀਰ ਸਿੰਘ ਦੇ ਦੋ ਬੱਚੇ ਸੀ, ਅਮਰਜੀਤ ਅਤੇ ਸਿਮਰਨ, ਜੋ ਕਿ ਸਰਕਾਰੀ ਸਕੂਲ ਵਿੱਚ ਪੜ੍ਹਦੇ ਸਨ, ਪਰ ਸਕੂਲ ਦੀਆਂ ਫੀਸਾਂ, ਕਿਤਾਬਾਂ ਅਤੇ ਯੂਨੀਫਾਰਮ ਦਾ ਖਰਚਾ ਵੀ ਉਸ ਦੀ ਜੇਬ ਦੇ ਉੱਪਰ ਭਾਰ ਸੀ। ਗੁਰਦੁਆਰੇ ਦੀ ਕਮੇਟੀ ਦੇ ਮੈਂਬਰ, ਜੋ ਕਿ ਪਿੰਡ ਦੇ ਪ੍ਰਭਾਵਸ਼ਾਲੀ ਲੋਕ ਸਨ, ਜਸਵੀਰ ਨੂੰ ਹਰ ਰੋਜ਼ ਤੰਗ ਕਰਦੇ। ਗ੍ਰੰਥੀ ਜੀ ਸਵੇਰੇ ਚਾਰ ਵਜੇ ਕਿਉਂ ਨਹੀਂ ਉੱਠਦੇ? ਗੁਰਦੁਆਰੇ ਦੀ ਸਫਾਈ ਕਿਉਂ ਨਹੀਂ ਹੋਈ? ਪ੍ਰਕਾਸ਼ ਦਾ ਸਮਾਂ ਸਹੀ ਜਗ੍ਹਾ ਕਿਉਂ ਨਹੀਂ ਕੀਤਾ? ਇਹ ਸਵਾਲ ਉਸ ਦੇ ਕੰਨਾਂ ਦੇ ਵਿੱਚ ਰੋਜ਼ ਗੂੰਜਦੇ। ਜਸਵੀਰ ਦਾ ਦਿਲ ਸਾਫ਼ ਸੀ, ਪਰ ਉਹ ਇਹਨਾਂ ਤਾਨੇ ਬਾਨਿਆਂ ਨੂੰ ਸਹਿਣ ਨਹੀਂ ਸੀ ਕਰ ਸਕਦਾ। ਉਹ ਸੋਚਦਾ, ਮੈਂ ਗੁਰੂ ਸਾਹਿਬ ਦੀ ਸੇਵਾ ਕਰਦਾ ਹਾਂ, ਪਰ ਇਹ ਲੋਕ ਮੇਰੀ ਸੇਵਾ ਨੂੰ ਕਿਉਂ ਨਹੀਂ ਸਮਝਦੇ? ਕਮੇਟੀ ਦੇ ਮੁਖੀ ਸਰਦਾਰ ਮਲਕੀਤ ਸਿੰਘ ਜਸਵੀਰ ਨੂੰ ਵਿਸ਼ੇਸ਼ ਗੁੱਸਾ ਸੀ। ਮਲਕੀਤ ਸਿੰਘ ਨੂੰ ਲੱਗਦਾ ਸੀ ਕਿ ਜਸਵੀਰ ਉਸ ਦੀ ਗੱਲ ਨਹੀਂ ਮੰਨਦਾ ਅਤੇ ਇਸ ਕਰਕੇ ਉਹ ਜਸਵੀਰ ਨੂੰ ਹਰ ਛੋਟੀ-ਛੋਟੀ ਗੱਲ ਤੇ ਤੰਗ ਕਰਦਾ ਸੀ। ਇੱਕ ਵਾਰ ਜਦੋਂ ਜਸਵੀਰ ਨੇ ਗੁਰਦੁਆਰੇ ਦੀ ਸਫਾਈ ਵਿੱਚ ਥੋੜ੍ਹੀ ਜਿਹੀ ਦੇਰੀ ਕੀਤੀ, ਮਲਕੀਤ ਸਿੰਘ ਨੇ ਸਾਰੀ ਸੰਗਤ ਅੱਗੇ ਉਸ ਨੂੰ ਬੇਇੱਜ਼ਤ ਕਰ ਦਿੱਤਾ। ਇਹ ਗ੍ਰੰਥੀ ਸਿੰਘ ਨੂੰ ਸੇਵਾ ਦਾ ਕੋਈ ਸਮਝ ਨਹੀਂ, ਅਸੀਂ ਕਿਸੇ ਹੋਰ ਨੂੰ ਰੱਖ ਲੈਣਾ ਹੈ, ਮਲਕੀਤ ਸਿੰਘ ਨੇ ਗੁੱਸੇ ਵਿੱਚ ਕਿਹਾ। ਜਸਵੀਰ ਦਾ ਦਿਲ ਟੁੱਟ ਗਿਆ, ਪਰ ਉਸਨੇ ਚੁੱਪ ਸਾਧ ਲਈ। ਇੱਕ ਦਿਨ ਜਦੋਂ ਜਸਵੀਰ ਦੀ ਸਹਿਣ ਸ਼ਕਤੀ ਦੀ ਹੱਦ ਪਾਰ ਹੋ ਗਈ, ਉਸਨੇ ਫੈਸਲਾ ਕੀਤਾ ਕਿ ਹੁਣ ਉਹ ਗੁਰੂ ਸਾਹਿਬ ਅੱਗੇ ਆਪਣਾ ਸਾਰਾ ਦੁੱਖ ਰੱਖੇਗਾ। ਉਸ ਸਵੇਰੇ ਜਦੋਂ ਹਜੇ ਅੰਧੇਰਾ ਸੀ, ਜਸਵੀਰ ਨੇ ਗੁਰਦੁਆਰੇ ਵਿੱਚ ਪ੍ਰਕਾਸ਼ ਕੀਤਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਬੈਠ ਕੇ ਅਰਦਾਸ ਸ਼ੁਰੂ ਕੀਤੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਤੜਪ ਸੀ, ਜਿਵੇਂ ਉਸ ਦਾ ਦਿਲ ਟੁੱਟ ਚੁੱਕਾ ਹੋਵੇ। ਹੇ ਸੱਚੇ ਪਾਤਸ਼ਾਹ, ਮੈਂ ਤੁਹਾਡੀ ਸੇਵਾ ਵਿੱਚ ਆਪਣੀ ਜਾਨ ਵਾਰ ਦਿੱਤੀ ਹੈ। ਮੈਂ ਦਿਨ ਰਾਤ ਤੁਹਾਡੇ ਚਰਨਾਂ ਵਿੱਚ ਸੀਸ ਝੁਕਾਇਆ ਹੈ, ਪਰ ਇਹ ਦੁਨਿਆਵੀ ਮਸੰਦ ਮੇਰੀ ਸੇਵਾ ਨੂੰ ਨਹੀਂ ਸਮਝਦੇ। ਮੈਂ ਗਰੀਬੀ ਦੇ ਵਿੱਚ ਦਿਨ ਕੱਟ ਰਿਹਾ ਹਾਂ। ਮੇਰੇ ਬੱਚਿਆਂ ਦੀਆਂ ਅੱਖਾਂ ਵਿੱਚ ਸੁਪਨੇ ਹਨ, ਪਰ ਮੇਰੀ ਜੇਬ ਵਿੱਚ ਸਿਰਫ ਖਾਲੀਪਨ ਹੈ। ਹੇ ਗੁਰੂ ਸਾਹਿਬ, ਮੈਂ ਅੱਕ ਗਿਆ ਹਾਂ। ਮੈਂ ਆਪਣਾ ਸੀਸ ਤੁਹਾਡੇ ਚਰਨਾਂ ਵਿੱਚ ਭੇਟ ਕਰਨਾ ਚਾਹੁੰਦਾ ਹਾਂ। ਮੇਰੀ ਅਰਦਾਸ ਸੁਣੋ ਅਤੇ ਮੈਨੂੰ ਇਸ ਦੁੱਖ ਤੋਂ ਮੁਕਤੀ ਦਿਓ। ਜਸਵੀਰ ਦੀ ਅਰਦਾਸ ਸੁਣ ਕੇ ਗੁਰਦੁਆਰੇ ਵਿੱਚ ਮੌਜੂਦ ਥੋੜ੍ਹੇ ਜਿਹੇ ਸੇਵਾਦਾਰਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਉਸ ਦੀ ਅਰਦਾਸ ਵਿੱਚ ਇੱਕ ਰਾਜ਼ ਸੀ ਜੋ ਕਿਸੇ ਨੂੰ ਨਹੀਂ ਸੀ ਪਤਾ। ਜਸਵੀਰ ਨੇ ਅਰਦਾਸ ਵਿੱਚ ਕੁਝ ਅਜਿਹਾ ਕਿਹਾ ਜੋ ਸਿਰਫ ਗੁਰੂ ਸਾਹਿਬ ਅਤੇ ਉਹ ਖੁਦ ਜਾਣਦੇ ਸਨ। ਉਸ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਹੇ ਸੱਚੇ ਪਾਤਸ਼ਾਹ, ਜੇ ਮੈਂ ਤੁਹਾਡੀ ਸੇਵਾ ਦੇ ਕਾਬਿਲ ਨਹੀਂ ਤਾਂ ਮੈਨੂੰ ਇਸ ਦੁਨੀਆ ਤੋਂ ਚੁੱਕ ਲਓ, ਪਰ ਮੇਰੇ ਪਰਿਵਾਰ ਨੂੰ ਸੁਖੀ ਰੱਖੋ। ਜਸਵੀਰ ਦੀ ਅਰਦਾਸ ਤੋਂ ਬਾਅਦ ਪਿੰਡ ਵਿੱਚ ਇੱਕ ਅਜੀਬ ਜਿਹਾ ਸਸਪੈਂਸ ਫੈਲ ਗਿਆ। ਅਗਲੇ ਦਿਨ ਜਦੋਂ ਸੰਗਤ ਗੁਰਦੁਆਰੇ ਪਹੁੰਚੀ, ਜਸਵੀਰ ਗੁਰਦੁਆਰੇ ਵਿੱਚ ਨਹੀਂ ਸੀ। ਉਸ ਥਾਂ ਇੱਕ ਚਿੱਟਾ ਕੱਪੜਾ, ਜਿਸ ਤੇ ਗੁਰਬਾਣੀ ਦਾ ਇੱਕ ਸ਼ਬਦ ਲਿਖਿਆ ਹੋਇਆ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇੜੇ ਪਿਆ ਸੀ। ਸ਼ਬਦ ਸੀ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੋ ਹਉ ਬਲ ਜਾਸ। ਸੰਗਤ ਵਿੱਚ ਅਫਰਾ ਤਫਰੀ ਮਚ ਗਈ। ਕੁਝ ਲੋਕਾਂ ਨੇ ਕਿਹਾ ਕਿ ਜਸਵੀਰ ਨੇ ਆਪਣੀ ਜਾਨ ਦੇ ਦਿੱਤੀ ਹੈ। ਕੁਝ ਨੇ ਕਿਹਾ ਕਿ ਉਹ ਗੁਰੂ ਸਾਹਿਬ ਦੀ ਸੇਵਾ ਦੇ ਲਈ ਕਿਤੇ ਚਲਾ ਗਿਆ ਹੈ। ਮਲਕੀਤ ਸਿੰਘ ਅਤੇ ਕਮੇਟੀ ਦੇ ਹੋਰ ਮੈਂਬਰ ਘਬਰਾ ਗਏ। ਉਹਨਾਂ ਨੂੰ ਡਰ ਸੀ ਕਿ ਜਸਵੀਰ ਨੂੰ ਕੁਝ ਹੋਇਆ ਤਾਂ ਪਿੰਡ ਵਿੱਚ ਉਹਨਾਂ ਦੀ ਬਦਨਾਮੀ ਹੋਵੇਗੀ। ਪਰ ਸੱਚਾਈ ਕੁਝ ਹੋਰ ਹੀ ਸੀ। ਜਸਵੀਰ ਨੇ ਆਪਣੀ ਅਰਦਾਸ ਵਿੱਚ ਗੁਰੂ ਸਾਹਿਬ ਨੂੰ ਕਿਹਾ ਸੀ ਕਿ ਉਹ ਆਪਣੀ ਜ਼ਿੰਦਗੀ ਨੂੰ ਗੁਰੂ ਸਾਹਿਬ ਦੀ ਸੇਵਾ ਵਿੱਚ ਪੂਰੀ ਤਰ੍ਹਾਂ ਅਰਪਣ ਕਰਨਾ ਚਾਹੁੰਦਾ ਹੈ। ਉਸ ਨੇ ਫੈਸਲਾ ਕੀਤਾ ਕਿ ਉਹ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖਣ ਲਈ ਪਿੰਡ ਛੱਡ ਦੇਵੇਗਾ ਅਤੇ ਗੁਰੂ ਸਾਹਿਬ ਦੀ ਸੇਵਾ ਦੇ ਲਈ ਕਿਸੇ ਅਜਿਹੇ ਥਾਂ ਜਾਵੇਗਾ ਜਿੱਥੇ ਉਸ ਨੂੰ ਦੁਨਿਆਵੀ ਮਸੰਦਾਂ ਦੇ ਜ਼ੁਲਮ ਨਾ ਸਹਿਣੇ ਪੈਣ। ਕੁਝ ਦਿਨ ਬਾਅਦ ਪਿੰਡ ਦੇ ਵਿੱਚ ਇੱਕ ਖਬਰ ਆਈ ਕਿ ਜਸਵੀਰ ਸਿੰਘ ਨੂੰ ਹਿਮਾਚਲ ਪ੍ਰਦੇਸ਼ ਦੇ ਇੱਕ ਗੁਰਦੁਆਰੇ ਵਿੱਚ ਦੇਖਿਆ ਗਿਆ ਹੈ। ਉਹ ਉੱਥੇ ਸੇਵਾਦਾਰ ਦੇ ਰੂਪ ਵਿੱਚ ਕੰਮ ਕਰ ਰਿਹਾ ਹੈ ਤੇ ਗੁਰਬਾਣੀ ਦਾ ਪ੍ਰਚਾਰ ਕਰਦਾ ਸੀ। ਉਸ ਦੇ ਪਰਿਵਾਰ ਨੂੰ ਵੀ ਗੁਰਦੁਆਰੇ ਦੀ ਸੰਗਤ ਵੱਲੋਂ ਸਹਾਇਤਾ ਮਿਲਣ ਲੱਗੀ। ਜਸਵੀਰ ਦੀ ਅਰਦਾਸ ਸੁਣੀ ਗਈ। ਗੁਰੂ ਸਾਹਿਬ ਨੇ ਉਸ ਨੂੰ ਨਵੀਂ ਜ਼ਿੰਦਗੀ ਦਿੱਤੀ ਅਤੇ ਉਸ ਦੇ ਪਰਿਵਾਰ ਨੂੰ ਸੁਖੀ ਰੱਖਿਆ। ਪਿੰਡ ਦੇ ਵਿੱਚ ਮਲਕੀਤ ਸਿੰਘ ਅਤੇ ਕਮੇਟੀ ਦੇ ਮੈਂਬਰਾਂ ਨੂੰ ਸਬਕ ਮਿਲਿਆ। ਉਹਨਾਂ ਨੇ ਅਗਲੇ ਗ੍ਰੰਥੀ ਸਿੰਘ ਦੀ ਸੇਵਾ ਦੀ ਕਦਰ ਕਰਨ ਦਾ ਵਾਅਦਾ ਕੀਤਾ। ਜਸਵੀਰ ਦੀ ਅਰਦਾਸ ਨੇ ਨਾ ਸਿਰਫ ਉਸ ਦੀ ਜ਼ਿੰਦਗੀ ਬਦਲੀ, ਸਗੋਂ ਪੂਰੇ ਪਿੰਡ ਦੇ ਲੋਕਾਂ ਦੇ ਦਿਲਾਂ ਨੂੰ ਵੀ ਬਦਲ ਕੇ ਰੱਖ ਦਿੱਤਾ। ਪਰ ਇਹ ਕਹਾਣੀ ਹਜੇ ਇੱਥੇ ਖਤਮ ਨਹੀਂ ਹੁੰਦੀ। ਉਸ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਵੱਡਾ ਸਸਪੈਂਸ ਜੋ ਕਿ ਅੱਗੇ ਤਿਆਰ ਖੜਾ ਸੀ। ਹਿਮਾਚਲ ਪ੍ਰਦੇਸ਼ ਦੀਆਂ ਸੰਘਣੀਆਂ ਪਹਾੜੀਆਂ ਵਾਦੀਆਂ ਵਿੱਚ, ਜਿੱਥੇ ਸੂਰਜ ਦੀਆਂ ਕਿਰਨਾਂ ਸਵੇਰੇ ਮੰਦਰਾਂ ਅਤੇ ਗੁਰਦੁਆਰਿਆਂ ਦੇ ਸੁਨਹਿਰੀ ਗੁੰਬਦਾਂ ਤੇ ਪਹਿਲੀ ਛੋਹ ਦਿੰਦੀਆਂ ਸਨ, ਜਸਵੀਰ ਸਿੰਘ ਨੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਸੀ। ਉਹ ਇੱਕ ਛੋਟੇ ਜਿਹੇ ਗੁਰਦੁਆਰੇ ਵਿੱਚ ਸੇਵਾਦਾਰ ਦੇ ਰੂਪ ਵਿੱਚ ਕੰਮ ਕਰ ਰਿਹਾ ਸੀ, ਜੋ ਮਨਾਲੀ ਦੇ ਨੇੜੇ ਇੱਕ ਪਹਾੜੀ ਢਲਾਨ ਤੇ ਸਥਿਤ ਸੀ। ਇਹ ਗੁਰਦੁਆਰੇ ਦਾ ਨਾਮ ਸੀ ਸ੍ਰੀ ਗੁਰੂ ਨਾਨਕ ਦੇਵ। ਸੈਲਾਨੀਆਂ ਅਤੇ ਸਥਾਨਕ ਸੰਗਤਾਂ ਦੇ ਲਈ ਸ਼ਾਂਤੀ ਦਾ ਪ੍ਰਤੀਕ ਸੀ। ਜਸਵੀਰ ਨੂੰ ਸਿਰਫ ਇੱਥੇ ਨਾ ਸਕੂਨ ਮਿਲਿਆ, ਸਗੋਂ ਇੱਕ ਨਵਾਂ ਮਕਸਦ ਵੀ। ਇਸ ਗੁਰਦੁਆਰੇ ਦੀ ਸੰਗਤ ਵਿੱਚ ਜਸਵੀਰ ਦੀ ਸਾਦਗੀ ਅਤੇ ਗੁਰਬਾਣੀ ਪ੍ਰਤੀ ਸਮਰਪਣ ਨੇ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਉਹ ਸਵੇਰੇ ਅੰਮ੍ਰਿਤ ਵੇਲੇ ਗੁਰਬਾਣੀ ਦਾ ਪਾਠ ਕਰਦਾ, ਸੰਗਤ ਨੂੰ ਸ਼ਬਦ ਦੇ ਅਰਥ ਸਮਝਾਉਂਦਾ ਅਤੇ ਬੱਚਿਆਂ ਨੂੰ ਸਿੱਖ ਇਤਿਹਾਸ ਦੀਆਂ ਕਹਾਣੀਆਂ ਸੁਣਾਉਂਦਾ। ਪਰ ਉਸ ਦੇ ਦਿਲ ਵਿੱਚ ਇੱਕ ਗਹਿਰੀ ਉਦਾਸੀ ਅਜੇ ਵੀ ਬਾਕੀ ਸੀ, ਉਸ ਦੇ ਪਰਿਵਾਰ ਦੀ ਯਾਦ, ਜੋ ਹਰ ਰੋਜ਼ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਸੀ ਕਿ ਉਸ ਦੀ ਪਤਨੀ ਕੁਲਵੰਤ ਕੌਰ ਅਤੇ ਬੱਚੇ ਅਮਰਜੀਤ ਅਤੇ ਸਿਮਰਨ ਸੁਖੀ ਰਹਿਣ। ਇੱਕ ਦਿਨ ਜਦੋਂ ਜਸਵੀਰ ਗੁਰਦੁਆਰਾ ਸਾਹਿਬ ਦੇ ਬਾਹਰ ਝਾੜੂ ਲਗਾ ਰਿਹਾ ਸੀ ਕਿ ਇੱਕ ਅਜਨਬੀ ਉਹਨਾਂ ਦੇ ਕੋਲ ਆਇਆ। ਉਹ ਇੱਕ ਮੱਧ ਵਰਗੀ ਵਪਾਰੀ ਜਾਪਦਾ ਸੀ, ਜਿਸ ਦੇ ਹੱਥ ਵਿੱਚ ਇੱਕ ਚਿੱਟੀ ਪਰਚੀ ਸੀ। "ਗ੍ਰੰਥੀ ਜੀ, ਮੈਂ ਤੁਹਾਡੇ ਬਾਰੇ ਸੁਣਿਆ ਹੈ," ਅਜਨਬੀ ਨੇ ਕਿਹਾ। "ਮੈਂ ਦਿੱਲੀ ਤੋਂ ਹਾਂ। ਮੇਰਾ ਨਾਂ ਸੁਰਿੰਦਰਪਾਲ ਸਿੰਘ ਹੈ। ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਆਪਣੇ ਪਿੰਡ ਵਿੱਚ ਬਹੁਤ ਮੁਸੀਬਤਾਂ ਝੱਲੀਆਂ। ਮੈਂ ਤੁਹਾਡੇ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ ਹਾਂ।" ਜਸਵੀਰ ਦੇ ਮਨ ਵਿੱਚ ਇੱਕ ਸਸਪੈਂਸ ਜਿਹਾ ਪੈਦਾ ਹੋਇਆ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਅਜਨਬੀ ਕੌਣ ਹੈ ਅਤੇ ਉਸ ਦੇ ਪਰਿਵਾਰ ਬਾਰੇ ਕਿਵੇਂ ਜਾਣਦਾ ਹੈ। "ਤੁਸੀਂ ਮੇਰੇ ਪਰਿਵਾਰ ਨੂੰ ਕਿਵੇਂ ਜਾਣਦੇ ਹੋ?" ਜਸਵੀਰ ਨੇ ਸੰਜੀਦਗੀ ਨਾਲ ਪੁੱਛਿਆ। ਸੁਰਿੰਦਰਪਾਲ ਨੇ ਮੁਸਕਰਾਉਂਦੇ ਹੋਏ ਕਿਹਾ, ਤੁਹਾਡੀ ਅਰਦਾਸ ਦੀ ਗੱਲ ਪੰਜਾਬ ਦੇ ਪਿੰਡ ਤੋਂ ਹੁਣ ਦੂਰ-ਦੂਰ ਤੱਕ ਫੈਲ ਚੁੱਕੀ ਹੈ। ਤੁਹਾਡੀ ਸਮਰਪਣ ਅਤੇ ਸੱਚੀ ਸੇਵਾ ਦੇ ਚਰਚੇ ਹਰ ਪਾਸੇ ਹਨ। ਮੈਂ ਤੁਹਾਡੇ ਪਰਿਵਾਰ ਨੂੰ ਸਿੱਖਿਆ ਅਤੇ ਸਹਾਇਤਾ ਦੇਣ ਦੇ ਲਈ ਇੱਕ ਸੰਸਥਾ ਦੇ ਨਾਲ ਜੁੜਿਆ ਹਾਂ। ਸੁਰਿੰਦਰਪਾਲ ਨੇ ਜਸਵੀਰ ਨੂੰ ਦੱਸਿਆ ਕਿ ਉਹ ਇੱਕ ਸਿੱਖ ਸੰਸਥਾ ਦੇ ਨਾਲ ਜੁੜਿਆ ਹੋਇਆ ਹੈ, ਜੋ ਗਰੀਬ ਅਤੇ ਸੰਘਰਸ਼ੀਲ ਸਿੱਖ ਪਰਿਵਾਰਾਂ ਦੀ ਮਦਦ ਕਰਦੀ ਹੈ। ਜਸਵੀਰ ਦੀ ਕਹਾਣੀ, ਜੋ ਪਿੰਡ ਖੇੜਾ ਮਾਜਰਾ ਵਿੱਚ ਉਸ ਦੀ ਅਰਦਾਸ ਤੋਂ ਬਾਅਦ ਚਰਚਾ ਦਾ ਵਿਸ਼ਾ ਬਣੀ, ਸੰਸਥਾ ਦੇ ਮੁਖੀ ਤੱਕ ਪਹੁੰਚੀ। ਉਹਨਾਂ ਨੇ ਫੈਸਲਾ ਕੀਤਾ ਕਿ ਜਸਵੀਰ ਦੇ ਪਰਿਵਾਰ ਨੂੰ ਨਾ ਸਿਰਫ ਆਰਥਿਕ ਮਦਦ ਕੀਤੀ ਜਾਵੇ, ਸਗੋਂ ਉਸ ਦੇ ਬੱਚਿਆਂ ਦੀ ਸਿੱਖਿਆ ਦਾ ਪੂਰਾ ਖਰਚਾ ਵੀ ਉਠਾਇਆ ਜਾਵੇ। ਸੁਰਿੰਦਰਪਾਲ ਨੇ ਜਸਵੀਰ ਨੂੰ ਇੱਕ ਪੱਤਰ ਦਿੱਤਾ, ਜਿਸ ਵਿੱਚ ਉਸ ਦੇ ਪਰਿਵਾਰ ਦੀ ਸਹਾਇਤਾ ਦੀ ਪੂਰੀ ਯੋਜਨਾ ਲਿਖੀ ਗਈ ਸੀ। ਜਸਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਅਤੇ ਸੁਰਿੰਦਰਪਾਲ ਨੂੰ ਕਿਹਾ ਕਿ ਮੈਂ ਸੋਚਿਆ ਸੀ ਕਿ ਮੇਰੀ ਅਰਦਾਸ ਸ਼ਾਇਦ ਸੁਣੀ ਨਹੀਂ ਗਈ, ਪਰ ਗੁਰੂ ਸਾਹਿਬ ਨੇ ਤਾਂ ਮੇਰੀ ਹਰ ਮੁਸ਼ਕਿਲ ਹੱਲ ਕਰ ਦਿੱਤੀ। ਪਰ ਸਸਪੈਂਸ ਹਜੇ ਖਤਮ ਨਹੀਂ ਸੀ ਹੋਇਆ। ਸੁਰਿੰਦਰਪਾਲ ਨੇ ਜਸਵੀਰ ਨੂੰ ਇੱਕ ਹੋਰ ਗੱਲ ਦੱਸੀ, ਜਿਸ ਨੇ ਉਸ ਨੂੰ ਹੈਰਾਨ ਕਰ ਦਿੱਤਾ। ਗ੍ਰੰਥੀ ਜੀ, ਅਸੀਂ ਤੁਹਾਨੂੰ ਵਾਪਸ ਪੰਜਾਬ ਬੁਲਾਉਣਾ ਚਾਹੁੰਦੇ ਹਾਂ। ਸਾਡੀ ਸੰਸਥਾ ਨੇ ਤੁਹਾਡੇ ਪਿੰਡ ਵਿੱਚ ਇੱਕ ਨਵਾਂ ਗੁਰਦੁਆਰਾ ਸਾਹਿਬ ਸਥਾਪਿਤ ਕਰਨ ਦਾ ਫੈਸਲਾ ਕੀਤਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਸ ਦੀ ਸੇਵਾ ਸੰਭਾਲੋ। ਤੁਹਾਨੂੰ ਨਾ ਸਿਰਫ ਚੰਗੀ ਤਨਖਾਹ ਮਿਲੇਗੀ, ਸਗੋਂ ਤੁਹਾਡੇ ਪਰਿਵਾਰ ਨੂੰ ਵੀ ਗੁਰਦੁਆਰੇ ਦੇ ਨੇੜੇ ਰਹਿਣ ਦੀ ਸਹੂਲਤ ਦਿੱਤੀ ਜਾਵੇਗੀ। ਜਸਵੀਰ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ। ਉਸਨੇ ਸੁਰਿੰਦਰਪਾਲ ਨੂੰ ਪੁੱਛਿਆ, ਪਰ ਮੇਰੇ ਪਿੰਡ ਦੀ ਕਮੇਟੀ ਅਤੇ ਮਲਕੀਤ ਸਿੰਘ, ਉਹ ਮੈਨੂੰ ਵਾਪਸ ਨਹੀਂ ਆਉਣ ਦੇਣਗੇ? ਸੁਰਿੰਦਰਪਾਲ ਨੇ ਮੁਸਕਰਾਉਂਦੇ ਹੋਏ ਕਿਹਾ, ਗ੍ਰੰਥੀ ਜੀ, ਤੁਹਾਡੀ ਅਰਦਾਸ ਨੇ ਮਲਕੀਤ ਸਿੰਘ ਦਾ ਦਿਲ ਵੀ ਬਦਲ ਦਿੱਤਾ। ਉਹ ਤੁਹਾਡੇ ਉੱਪਰ ਕੀਤੇ ਜ਼ੁਲਮਾਂ ਲਈ ਸੰਗਤ ਦੇ ਅੱਗੇ ਮੁਆਫੀ ਵੀ ਮੰਗ ਚੁੱਕਿਆ ਹੈ। ਕੁਝ ਮਹੀਨਿਆਂ ਬਾਅਦ ਜਸਵੀਰ ਸਿੰਘ ਆਪਣੇ ਪਿੰਡ ਖੇੜਾ ਮਾਜਰਾ ਵਾਪਸ ਪਰਤਿਆ। ਨਵਾਂ ਗੁਰਦੁਆਰਾ ਸਾਹਿਬ ਦੀ ਸਥਾਪਨਾ ਦੀ ਤਿਆਰੀ ਸ਼ੁਰੂ ਹੋ ਚੁੱਕੀ ਸੀ। ਸੰਗਤ ਨੇ ਜਸਵੀਰ ਸਿੰਘ ਦਾ ਸਵਾਗਤ ਪੂਰੀ ਸ਼ਰਧਾ ਦੇ ਨਾਲ ਕੀਤਾ। ਮਲਕੀਤ ਸਿੰਘ, ਜਿਸ ਦਾ ਦਿਲ ਜਸਵੀਰ ਦੀ ਅਰਦਾਸ ਅਤੇ ਸੰਘਰਸ਼ ਦੀ ਕਹਾਣੀ ਸੁਣ ਕੇ ਪਿਘਲ ਚੁੱਕਿਆ ਸੀ, ਉਸਨੇ ਜਸਵੀਰ ਦੇ ਪੈਰ ਛੂਹ ਕੇ ਮੁਆਫੀ ਮੰਗੀ। ਗ੍ਰੰਥੀ ਜੀ, ਮੈਂ ਤੁਹਾਡੀ ਸੇਵਾ ਦੀ ਕਦਰ ਨਹੀਂ ਕਰ ਸਕਿਆ, ਮੈਨੂੰ ਮਾਫ ਕਰ ਦਿਓ, ਮਲਕੀਤ ਸਿੰਘ ਨੇ ਹੰਝੂਆਂ ਨਾਲ ਕਿਹਾ। ਜਸਵੀਰ ਨੇ ਮੁਸਕਰਾਉਂਦੇ ਹੋਏ ਕਿਹਾ, ਸਰਦਾਰ ਜੀ, ਮੈਂ ਕਦੇ ਵੀ ਤੁਹਾਡੇ ਨਾਲ ਨਾਰਾਜ਼ ਨਹੀਂ ਹਾਂ। ਮੇਰਾ ਸੰਘਰਸ਼ ਸਿਰਫ ਗੁਰੂ ਸਾਹਿਬ ਦੀ ਮਰਜ਼ੀ ਅਨੁਸਾਰ ਸੀ। ਨਵੇਂ ਗੁਰਦੁਆਰੇ ਦੀ ਸੇਵਾ ਸੰਭਾਲਣ ਤੋਂ ਬਾਅਦ ਜਸਵੀਰ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਉਸ ਦੀ ਪਤਨੀ ਕੁਲਵੰਤ ਕੌਰ ਨੇ ਗੁਰਦੁਆਰੇ ਵਿੱਚ ਲੰਗਰ ਸੇਵਾ ਸੰਭਾਲ ਲਈ ਅਤੇ ਉਸ ਦੇ ਬੱਚੇ ਅਮਰਜੀਤ ਅਤੇ ਸਿਮਰਨ ਨੂੰ ਸੰਸਥਾ ਵੱਲੋਂ scholarship ਮਿਲਣ ਲੱਗੀ। ਜਸਵੀਰ ਦੀ ਤਨਖਾਹ ਹੁਣ ਪੰਜ ਹਜ਼ਾਰ ਨਹੀਂ, ਸਗੋਂ ਪੰਜਾਹ ਹਜ਼ਾਰ ਰੁਪਏ ਮਹੀਨਾ ਸੀ ਅਤੇ ਉਸ ਦੇ ਪਰਿਵਾਰ ਨੂੰ ਗੁਰਦੁਆਰੇ ਦੇ ਨੇੜੇ ਇੱਕ ਸੁਖਦ ਘਰ ਵੀ ਮਿਲਿਆ। ਇੱਕ ਸਵੇਰ ਜਦੋਂ ਜਸਵੀਰ ਨਵੇਂ ਗੁਰਦੁਆਰੇ ਵਿੱਚ ਪ੍ਰਕਾਸ਼ ਕਰ ਰਿਹਾ ਸੀ, ਤਾਂ ਉਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨੇੜੇ ਇੱਕ ਪੁਰਾਣੀ ਪਰਚੀ ਮਿਲੀ। ਇਹ ਉਹੀ ਪਰਚੀ ਸੀ ਜਿਸ ਤੇ ਉਸਨੇ ਆਪਣੇ ਅਰਦਾਸ ਦੌਰਾਨ ਗੁਰਬਾਣੀ ਦਾ ਸ਼ਬਦ ਲਿਖਿਆ ਸੀ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਹੋ ਬਲ ਜਾਸ। ਇਹ ਪਰਚੀ ਵੇਖ ਕੇ ਜਸਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਅਹਿਸਾਸ ਹੋਇਆ ਕਿ ਗੁਰੂ ਸਾਹਿਬ ਨੇ ਉਸ ਦੀ ਅਰਦਾਸ ਨੂੰ ਨਾ ਸਿਰਫ ਸੁਣਿਆ, ਸਗੋਂ ਉਸ ਦੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਵੀ ਦਿੱਤਾ। ਤੇ ਸਾਧ ਸੰਗਤ ਜੀ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਸਰਧਾ ਅਤੇ ਸਮਰਪਣ ਨਾਲ ਕੀਤੀ ਗਈ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਜਸਵੀਰ ਸਿੰਘ ਦੀ ਜ਼ਿੰਦਗੀ ਸਾਨੂੰ ਇਹ ਸਿਖਾਉਂਦੀ ਹੈ ਕਿ ਮੁਸੀਬਤਾਂ ਵਿੱਚ ਵੀ ਅਸੀਂ ਗੁਰੂ ਸਾਹਿਬ ਤੇ ਪੂਰਾ ਭਰੋਸਾ ਰੱਖੀਏ ਤਾਂ ਉਹ ਸਾਡੇ ਲਈ ਨਵੇਂ-ਨਵੇਂ ਰਾਹ ਖੋਲ੍ਹਦੇ ਨੇ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਵੈ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਿਆ ਸਮਾਵੈ। ਉਹ ਮੇਰਾ ਸਤਿਗੁਰ ਸਦਾ ਸਦਾ ਹੈ, ਨਾ ਉਹ ਆਉਂਦਾ ਹੈ ਨਾ ਜਾਂਦਾ ਹੈ, ਉਹ ਅਬਿਨਾਸ਼ੀ ਪੁਰਖ ਸਾਰਿਆਂ ਦੇ ਵਿੱਚ ਵਿਆਪਕ ਹੈ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਸਾਡੀ ਅਰਦਾਸ ਪਤਾ ਨਹੀਂ ਸੁਣੀ ਜਾਵੇਗੀ ਜਾਂ ਨਹੀਂ। ਜਿਵੇਂ ਗ੍ਰੰਥੀ ਸਿੰਘ ਨੇ ਅਰਦਾਸ ਕੀਤੀ ਅਤੇ ਉਸ ਅਰਦਾਸ ਦੇ ਵਿੱਚ ਸੱਚੇ ਮਨ ਦੇ ਨਾਲ ਜੋ ਉਹਨਾਂ ਨੇ ਕਿਹਾ ਤੇ ਗੁਰੂ ਸਾਹਿਬ ਨੇ ਅਰਦਾਸ ਸੁਣੀ ਤੇ ਉਹਨਾਂ ਦੀ ਅਰਦਾਸ ਪੂਰੀ ਵੀ ਕੀਤੀ। ਜਸਵੀਰ ਸਿੰਘ ਦੀ ਵਾਪਸੀ ਨੇ ਪਿੰਡ ਖੇੜਾ ਮਾਜਰਾ ਵਿੱਚ ਇੱਕ ਨਵਾਂ ਜੋਸ਼ ਭਰ ਦਿੱਤਾ। ਨਵਾਂ ਗੁਰਦੁਆਰਾ ਜੋ ਸਿੱਖ ਸੰਸਥਾ ਦੀ ਮਦਦ ਦੇ ਨਾਲ ਬਣਿਆ ਸੀ, ਪਿੰਡ ਦਾ ਸਭ ਤੋਂ ਵੱਡਾ ਅਧਿਆਤਮਿਕ ਕੇਂਦਰ ਬਣ ਗਿਆ। ਸੰਗਤ ਦੀ ਗਿਣਤੀ ਦਿਨੋਂ ਦਿਨ ਵੱਧਦੀ ਗਈ ਅਤੇ ਜਸਵੀਰ ਦੀ ਸਾਦਗੀ ਤੇ ਸਮਰਪਣ ਨੇ ਹਰ ਇੱਕ ਦੇ ਦਿਲ ਵਿੱਚ ਥਾਂ ਬਣਾ ਲਈ। ਉਸ ਦੀ ਪਤਨੀ ਕੁਲਵੰਤ ਕੌਰ ਲੰਗਰ ਦੀ ਸੇਵਾ ਵਿੱਚ ਰੁੱਝੀ ਰਹਿੰਦੀ, ਜਦ ਕਿ ਅਮਰਜੀਤ ਅਤੇ ਸਿਮਰਨ ਸਕੂਲ ਵਿੱਚ ਚੰਗੇ ਅੰਕਾਂ ਨਾਲ ਪੜ੍ਹਾਈ ਕਰਦੇ ਅਤੇ ਗੁਰਦੁਆਰੇ ਵਿੱਚ ਗੁਰਬਾਣੀ ਸਿੱਖਦੇ। ਇੱਕ ਸਵੇਰ ਜਦੋਂ ਜਸਵੀਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕਰ ਰਿਹਾ ਸੀ ਤਾਂ ਉਸ ਨੂੰ ਇੱਕ ਪੁਰਾਣੀ ਡਾਇਰੀ ਮਿਲੀ ਜੋ ਉਸ ਦੇ ਪਿਤਾ ਸਰਦਾਰ ਗੁਰਚਰਨ ਸਿੰਘ ਦੀ ਸੀ। ਡਾਇਰੀ ਵਿੱਚ ਇੱਕ ਪੰਨੇ ਤੇ ਗੁਰਬਾਣੀ ਦੀ ਤੁਕ ਲਿਖੀ ਸੀ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰੂ ਮੇਰੇ ਨਾਲ ਸਦਾ ਹੈ, ਉਸ ਨੂੰ ਸਿਮਰ ਸਿਮਰ ਕੇ ਸਦਾ ਯਾਦ ਰੱਖੋ। ਇਹ ਪੜ੍ਹ ਕੇ ਜਸਵੀਰ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਸਾਰੀ ਜ਼ਿੰਦਗੀ ਗਰੀਬੀ, ਸੰਘਰਸ਼, ਅਰਦਾਸ ਅਤੇ ਅੰਤ ਦੇ ਵਿੱਚ ਸਕੂਨ, ਇਹ ਸਭ ਗੁਰੂ ਸਾਹਿਬ ਦੀ ਰਜ਼ਾ ਦਾ ਹਿੱਸਾ ਸੀ। ਉਸ ਦਿਨ ਅੰਮ੍ਰਿਤ ਵੇਲੇ ਦੀ ਅਰਦਾਸ ਵਿੱਚ ਜਸਵੀਰ ਨੇ ਸੰਗਤ ਨੂੰ ਆਪਣੀ ਪੂਰੀ ਕਹਾਣੀ ਸੁਣਾਈ। ਉਸ ਨੇ ਦੱਸਿਆ ਕਿ ਕਿਵੇਂ ਗੁਰੂ ਸਾਹਿਬ ਨੇ ਉਸ ਦੀ ਅਰਦਾਸ ਸੁਣੀ ਅਤੇ ਉਸ ਦੀ ਜ਼ਿੰਦਗੀ ਦੇ ਵਿੱਚ ਨਵਾਂ ਮੋੜ ਦਿੱਤਾ। ਸੰਗਤ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ ਅਤੇ ਹਰ ਇੱਕ ਜਸਵੀਰ ਦੀ ਸ਼ਰਧਾ ਅਤੇ ਸਬਰ ਦੀ ਸ਼ਲਾਘਾ ਕੀਤੀ। ਅਰਦਾਸ ਦੇ ਅੰਤ ਦੇ ਵਿੱਚ ਜਦੋਂ ਸੰਗਤ ਲੰਗਰ ਛਕਣ ਜਾ ਰਹੀ ਸੀ, ਇੱਕ ਬਜ਼ੁਰਗ ਸਿੱਖ ਜਿਸ ਦਾ ਚਿਹਰਾ ਅਜਨਬੀ ਪਰ ਅਜੀਬ ਤਰ੍ਹਾਂ ਜਾਣੂ ਜਾਪਦਾ ਸੀ, ਜਸਵੀਰ ਦੇ ਕੋਲ ਆਇਆ। ਉਸ ਨੇ ਜਸਵੀਰ ਨੂੰ ਇੱਕ ਪੁਰਾਣੀ ਤਸਵੀਰ ਦਿੱਤੀ ਜਿਸ ਵਿੱਚ ਜਸਵੀਰ ਦੇ ਪਿਤਾ ਗੁਰਚਰਨ ਸਿੰਘ ਅਤੇ ਇੱਕ ਹੋਰ ਸਿੱਖ ਖੜ੍ਹੇ ਸਨ। ਬਜ਼ੁਰਗ ਨੇ ਕਿਹਾ, ਜਸਵੀਰ ਸਿੰਘ, ਮੈਂ ਤੁਹਾਡੇ ਪਿਤਾ ਦਾ ਸਾਥੀ ਸੀ। ਉਸਨੇ ਮੈਨੂੰ ਵਾਅਦਾ ਕਰਵਾਇਆ ਸੀ ਕਿ ਜੇ ਤੁਹਾਨੂੰ ਕਦੇ ਮੁਸੀਬਤ ਆਈ, ਮੈਂ ਤੁਹਾਡੀ ਮਦਦ ਕਰਾਂਗਾ। ਮੈਂ ਹੀ ਸੁਰਿੰਦਰਪਾਲ ਨੂੰ ਤੁਹਾਡੇ ਬਾਰੇ ਦੱਸਿਆ ਸੀ। ਜਸਵੀਰ ਹੈਰਾਨ ਰਹਿ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਅਰਦਾਸ ਦੇ ਪਿੱਛੇ ਗੁਰੂ ਸਾਹਿਬ ਦੀ ਅਜੀਬ ਲੀਲਾ ਸੀ, ਜਿਸ ਵਿੱਚ ਉਸ ਦੇ ਪਿਤਾ ਦਾ ਵੀ ਹੱਥ ਸੀ। ਬਜ਼ੁਰਗ ਨੇ ਮੁਸਕਰਾਉਂਦੇ ਹੋਏ ਕਿਹਾ, ਤੁਹਾਡੇ ਪਿਤਾ ਦਾ ਸੁਪਨਾ ਸੀ ਕਿ ਤੁਸੀਂ ਗੁਰੂ ਸਾਹਿਬ ਦੀ ਸੇਵਾ ਕਰੋ। ਅੱਜ ਉਹ ਸੁਪਨਾ ਪੂਰਾ ਹੋਇਆ ਹੈ। ਇਹ ਕਹਿ ਕੇ ਬਜ਼ੁਰਗ ਸੰਗਤ ਵਿੱਚ ਗਵਾਚ ਗਿਆ, ਜਿਵੇਂ ਕੋਈ ਰਹੱਸਮਈ ਸ਼ਖਸੀਅਤ ਹੋਵੇ। ਜਸਵੀਰ ਨੇ ਉਸ ਸਵੇਰੇ ਗੁਰੂ ਸਾਹਿਬ ਅੱਗੇ ਸੀਸ ਝੁਕਾਇਆ ਅਤੇ ਅਰਦਾਸ ਕੀਤੀ। ਉਸ ਦੀ ਅਰਦਾਸ ਦੇ ਅੰਤ ਵਿੱਚ ਗੁਰਬਾਣੀ ਦੀਆਂ ਇਹ ਤੁਕਾਂ ਗੂੰਜ ਰਹੀਆਂ ਸਨ, ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਿਆ ਸਮਾਏ। ਗੁਰੂ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।
ਜਸਵੀਰ ਦੀ ਕਹਾਣੀ ਪਿੰਡ ਤੋਂ ਲੈ ਕੇ ਦੂਰ ਦੁਰਾਡੇ ਤੱਕ ਫੈਲ ਗਈ। ਉਸ ਦੀ ਅਰਦਾਸ ਨੇ ਨਾ ਸਿਰਫ ਉਸ ਦੀ ਜ਼ਿੰਦਗੀ ਬਦਲੀ, ਸਗੋਂ ਹਰ ਉਸ ਵਿਅਕਤੀ ਦੇ ਦਿਲ ਨੂੰ ਛੋਹਿਆ ਜਿਸ ਨੇ ਸੁਣੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਸਾਹਿਬ ਦੀ ਸ਼ਰਨ ਵਿੱਚ ਜਾਣ ਵਾਲਾ ਕਦੇ ਵੀ ਨਿਰਾਸ਼ ਨਹੀਂ ਹੁੰਦਾ। ਜਸਵੀਰ ਦੀ ਜ਼ਿੰਦਗੀ ਗੁਰਬਾਣੀ ਦੀ ਇਸ ਤੁਕ ਦਾ ਜੀਵੰਤ ਸਬੂਤ ਬਣ ਗਈ, ਜਿਨ ਹਰ ਜਨ ਸਤਿਗੁਰ ਸੰਗ ਹੇਰਿਓ, ਤਿਨ ਕਿਉ ਵਿਘਨ ਨਾ ਲਾਗੈ ਜੀਓ। ਜਿਨ੍ਹਾਂ ਨੇ ਹਰੀ ਸਤਿਗੁਰ ਦਾ ਸਾਥ ਪਾਇਆ, ਉਹਨਾਂ ਨੂੰ ਕਦੇ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਵਿਘਨ ਨਹੀਂ ਪੈਂਦਾ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।